PT News Punjab ਵੱਲੋਂ ਆਪ ਸਭ ਦਾ ਹਾਰਦਿਕ ਸਵਾਗਤ ਹੈ।
ਬੋਲੇ ਸੋ ਨਿਹਾਲ।
ਗੁਰੂ ਰਾਮਦਾਸ ਸੇਵਾ ਸੁਸਾਇਟੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਬੀਬੀਪੁਰ ਤੇ ਸਮੂਹ ਸੰਗਤਾਂ ਦੇ ਵਡਮੁੱਲੇ ਸਹਿਯੋਗ ਦੇ ਨਾਲ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਉਣੰਜਵੀਂ ਬਰਸੀ ਦੇ ਮੌਕੇ ਤੇ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਪੰਜਵਾਂ ਫਰੂਟ ਚਾਟ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਤੇ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਦੇ ਮੁਖੀ ਸੰਤ ਬਾਬਾ ਭੁਪਿੰਦਰ ਸਿੰਘ ਜੀ ਵੱਲੋਂ ਇਹਨਾਂ ਸੇਵਕਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਇਹਨਾਂ ਸੇਵਕਾਂ ਵੱਲੋਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਵਾਲਿਆਂ ਨੂੰ ਜਿੱਥੇ ਕਿਰਪਾਨ ਭੇਟ ਕਰਕੇ ਸਨਮਾਨ ਕੀਤਾ ਗਿਆ, ਉੱਥੇ ਸਰੋਪਾਉ ਵੀ ਭੇਟ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਹਾਰਾਜ ਦੀ ਬਰਸੀ ਜੋ ਉਣੰਜਵੀਂ ਬਰਸੀ ਮਨਾਏ ਆਪਾਂ, ਸਾਰੀਆਂ ਸੰਗਤਾਂ ਨੇ ਬੜਾ ਉਤਸ਼ਾਹ, ਪ੍ਰੇਮੀਆਂ ਨੇ, ਸੇਵਾਦਾਰਾਂ ਨੇ ਤਨ ਮਨ ਧਨ ਕਰਕੇ ਬੜੀ ਸੇਵਾ ਕੀਤੀ। ਬੀਬੀਪੁਰ ਦੀ ਪੰਚਾਇਤ ਜਾਂ ਉੱਥੇ ਦੀ ਕਮੇਟੀ ਨੇ ਵੀ ਜਾਣੀ ਫਰੂਟ ਦਾ ਲੰਗਰ ਲਾਇਆ। ਬੜੀਆਂ ਸੰਗਤਾਂ ਉਸ ਵੇਲੇ ਉਤਸ਼ਾਹ ਵਿੱਚ ਸਨ, ਕਿਉਂਕਿ ਇਹ ਸਾਧ ਸੰਗਤ ਸੇਵਾ ਕਿਹੋ ਜਿਹੀ ਵੀ ਕਰੀਏ ਆਪਾਂ, ਸੰਗਤਾਂ ਉਸੇ ਨੂੰ ਹੀ ਪ੍ਰਵਾਨ ਕਰਦੀਆਂ ਹਨ। ਕੋਈ ਕੋਈ ਲੰਗਰ ਲਾਉਂਦਾ, ਕੋਈ ਕੋਈ ਲਾਉਂਦਾ, ਹਰ ਲੰਗਰ ਇੱਥੇ ਪ੍ਰਵਾਨ ਹੈ ਅਤੇ ਪਿਆਰ ਵਾਲੇ ਆਪੋ ਆਪਣੀ ਸ਼ਰਧਾ ਦੇ ਨਾਲ ਲੰਗਰ ਵਿੱਚ ਯੋਗਦਾਨ ਪਾਉਂਦੇ ਨੇ। ਉਹਨਾਂ ਸਾਰਿਆਂ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਪਹੁੰਚੇ ਹੋ ਤੇ ਪਿਛਲੇ ਦਿਨੀ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਬਰਸੀ ਤੇ ਫਰੂਟ ਚਾਟ ਦਾ ਲੰਗਰ ਵੀ ਲਾਇਆ ਗਿਆ ਸੀ ਪਿੰਡ ਵੱਲੋਂ, ਤੇ ਕੀ ਕਹਿਣਾ ਚਾਹੋਗੇ?
ਅਸੀਂ ਸਾਡੇ ਨਗਰ ਦੀ ਸਮੂਹ ਸੰਗਤ ਵੱਲੋਂ ਧੰਨ ਧੰਨ ਮਹਾਂਪੁਰਸ਼ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਉਣੰਜਵੀਂ ਬਰਸੀ ਤੇ ਹਰੇਕ ਸਾਲ ਅਸੀਂ ਇਹ ਲਾਉਂਦੇ ਹਾਂ ਇੱਥੇ ਲੰਗਰ, ਫਰੂਟ ਚਾਟ ਦਾ ਲੰਗਰ ਲਾਉਂਦੇ ਹਾਂ ਜੀ। ਉੱਦਣ ਲੰਗਰ ਲਾਇਆ ਸੀ, ਉੱਦਣ ਮੀਂਹ ਆਉਣ ਕਰਕੇ ਅਸੀਂ ਮਹਾਂਪੁਰਸ਼ਾਂ ਨੂੰ ਵੀ ਹਮੇਸ਼ਾ ਦੀ ਤਰ੍ਹਾਂ ਸਨਮਾਨਿਤ ਕਰਦੇ ਹਾਂ ਅਸੀਂ ਹਰ ਬਰਸੀ ਤੇ, ਜਿਹੜੇ ਮਹਾਂਪੁਰਸ਼ ਇੱਥੇ ਮੌਜੂਦਾ ਸੰਤ ਬਾਬਾ ਭੁਪਿੰਦਰ ਸਿੰਘ ਜੀ ਨੇ। ਉੱਦਣ ਮੀਂਹ ਆਉਣ ਕਰਕੇ, ਬਾਰਿਸ਼ ਆਉਣ ਕਰਕੇ ਸਾਤੋਂ ਉਹਨਾਂ ਨੂੰ ਸਨਮਾਨਿਤ ਨਹੀਂ ਹੋ ਸਕਿਆ। ਅੱਜ ਉਹਨਾਂ ਨੇ ਵੀ ਸਾਨੂੰ ਫੋਨ ਕਰਕੇ ਅੱਜ ਬੁਲਾਇਆ ਸੀ ਪ੍ਰਬੰਧਕਾਂ ਨੂੰ ਵੀ ਬਹੁਤ ਵਧੀਆ ਤੁਸੀਂ ਇਹ ਜਿਹੜਾ ਪ੍ਰੋਗਰਾਮ ਉੱਦਣ ਲੰਗਰ ਪਾਣੀ ਦਾ ਛਕਾਇਆ ਸੰਗਤਾਂ ਨੂੰ ਤੇ ਬੁਲਾਇਆ ਸੀ, ਤਾਂ ਅਸੀਂ ਇੱਥੇ ਅੱਜ ਮਹਾਂਪੁਰਸ਼ਾਂ ਨੂੰ ਸਨਮਾਨ ਕਰਨ ਵਾਸਤੇ ਇੱਥੇ ਅੱਜ ਅਸੀਂ ਜਰਗ ਪਹੁੰਚੇ ਸੀਗੇ। ਤੇ ਮੈਂ ਤੁਹਾਡੇ ਜਰੀਏ ਸਾਡੇ ਨਗਰ ਦਾ, ਸਮੂਹ ਨਗਰ ਦਾ, ਸਾਡੀਆਂ ਕਮੇਟੀਆਂ ਦਾ, ਗੁਰੂ ਰਾਮਦਾਸ ਕਮੇਟੀ ਦਾ, ਗੁਰੂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਹਾਜ਼ਰ ਨੇ, ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਅੱਜ ਪਹੁੰਚੇ ਨੇ, ਸਾਡੀ ਗੁਰੂ ਰਾਮਦਾਸ ਸੇਵਾ ਸਮਿਤੀ ਦੇ ਕਮੇਟੀ ਦੇ ਚੇਅਰਮੈਨ ਸਾਹਿਬ ਰਾਜਪਾਲ ਸਿੰਘ ਜੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਸਾਡੇ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀ, ਉਹ ਅੱਜ ਕਿਸੇ ਕੰਮ ਕਰਕੇ ਨਾ ਨਹੀਂ ਆ ਸਕੇ ਤੇ ਉਹਨਾਂ ਦੇ ਫਾਦਰ ਸਾਹਿਬ ਸਾਬਕਾ ਸਰਪੰਚ ਸਰਦਾਰ ਪੂਰਨ ਸਿੰਘ ਜੀ ਸਾਡੇ ਨਾਲ ਪਹੁੰਚੇ ਨੇ ਅੱਜ ਬਾਬਾ ਜੀ ਨੂੰ ਸਨਮਾਨ ਕਰਨ ਵਾਸਤੇ। ਅਸੀਂ ਸਾਰੇ ਪ੍ਰਬੰਧਕ ਜਿੰਨੇ ਵੀ ਹੈਗੇ ਆ, ਅਸੀਂ ਸਾਡੇ ਸਮੂਹ ਨਗਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਵੱਡਾ ਸਹਿਯੋਗ ਦੇ ਕੇ ਨਾਲ ਸੇਵਾ ਵੀ ਕਰਾਈ ਹੈ, ਤਾਂ ਨਾਲ ਧਨ ਵੀ, ਮਤਲਬ ਜਿੰਨਾ ਵੀ ਜੋ ਸਾਡੀ ਪੈਸਾ ਸੀ ਉਹ ਵੀ ਸਾਨੂੰ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਕੋਲ ਪਹੁੰਚਿਆ ਔਰ ਸੰਗਤਾਂ ਵੀ ਵੱਡੀ ਗਿਣਤੀ 'ਚ ਪਹੁੰਚ ਗਏ। ਉਹਨਾਂ ਨੇ ਇੱਥੇ ਜੋ ਸੇਵਾ ਕੀਤੀ ਹੈ ਸਾਡੇ ਨਗਰ ਨੇ, ਅਸੀਂ ਸਾਰੇ ਪ੍ਰਬੰਧਕਾਂ ਵੱਲੋਂ ਸਾਡੇ ਨਗਰ ਦਾ ਧੰਨਵਾਦ ਕਰਦੇ ਹਾਂ ਬੀਬਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਵਾਂ ਲੰਗਰ ਸੀਗਾ ਤੁਹਾਡਾ ਤੇ ਕਿਹੜੇ ਕਿਹੜੇ ਫਰੂਟ ਜ਼ਿਆਦਾ ਇਸਤੇਮਾਲ ਕੀਤੇ ਤੁਸੀਂ?
ਸਾਡਾ ਪੰਜਵਾਂ ਲੰਗਰ ਸੀਗਾ ਜੀ।
ਜੀ।
ਅਸੀਂ ਫਰੂਟ ਪਪੀਤਾ, ਕੇਲਾ, ਸੇਬ ਤੇ ਗੱਬੂ ਗੋਸਾ, ਇਹ ਚਾਰ ਚੀਜ਼ਾਂ ਅਸੀਂ ਕਰੀਆਂ ਨੇ ਜੀ। ਪਿਛਲੇ ਵਾਰ ਅਸੀਂ ਥੋੜ੍ਹਾ ਅਮਰੂਦ ਲੈ ਜਾਂਦਾ ਸੀਗਾ, ਉਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਸੀਗਾ ਉਹ। ਉਹ ਜਿਹੜੀ ਨਾਸਪਾਤੀ ਆ ਉਹ ਵੀ ਥੋੜ੍ਹੀ ਕੈੜੀ ਹੋਣ ਕਰਕੇ, ਸਖਤ ਹੋਣ ਕਰਕੇ ਉਹ ਸਿਆਣੇ ਬੰਦੇ ਖਾ ਨਹੀਂ ਸਕਦੀ ਸੰਗਤ। ਇਸ ਕਰਕੇ ਅਸੀਂ ਇਹ ਜੋ ਵਧੀਆ ਫਰੂਟ ਸੀ ਜਿਹੜਾ ਖਾਣ ਵਾਲਾ ਸੰਗਤ ਦੇ, ਉਹੀ ਲੈ ਕੇ ਅਸੀਂ ਇੱਥੇ ਸੇਵਾ ਕੀਤੀ ਹੈ ਜੀ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਤੇ ਸਿੱਖ ਸੰਗਤਾਂ ਨੂੰ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਜਿੱਦਾਂ ਹੁਣ ਅੱਜ ਕੱਲ੍ਹ ਦੇਖੋ ਨਸ਼ਿਆਂ ਦਾ ਜਿਹੜੇ ਦਰਿਆ ਨੇ ਨਸ਼ਿਆਂ ਦੇ ਚੱਲ ਰਹੇ ਨੇ, ਪੰਜ ਦਰਿਆਵਾਂ ਦੀ ਧਰਤੀ ਦੀ ਇਹ ਅੱਜ ਨਸ਼ਿਆਂ ਦੀ ਧਰਤੀ ਬਣ ਚੁੱਕੀ ਹੈ। ਵੀ ਵੱਧ ਤੋਂ ਵੱਧ ਜਿਹੜੀ ਸੰਗਤ ਹੈ, ਜੇ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਹੀਏ ਗੁਰੂ ਘਰਾਂ ਦੇ ਵਿੱਚ, ਤਾਂ ਸਾਡੇ ਜਿਹੜੇ ਨੌਜਵਾਨ ਨੇ ਉਹ ਸਾਡੇ ਨਾਲ ਇੱਥੇ ਪਹੁੰਚਦੇ ਨੇ, ਉਹ ਇਹ ਚੀਜ਼ਾਂ ਨੂੰ ਦੇਖਦੇ ਨੇ, ਉਹਨਾਂ ਦੀ ਜਿਹੜੀ ਮਤਲਬ ਜੋ ਨਸ਼ੇ ਗੱਲ ਹੈ ਉਹ ਉਹਦੇ ਉਲਟ ਉਹ ਦੂਜੇ ਪਾਸੇ ਜੋ ਸਿੱਖੀ ਵੱਲ ਵੀ ਆਉਣਗੇ ਔਰ ਨਸ਼ੇ ਤੋਂ ਵੀ ਪਰੇ ਹੋਣਗੇ ਜੀ।